ਮੈਡਮ ਮੈਡਮ ਚਰਨਜੀਤ ਕੋ ਜਿਹੜੀ ਵਾਈਸ ਪ੍ਰਧਾਨ ਆ ਉਹ ਵੀ ਕਹਿੰਦੇ ਜਵਾਬ ਦੇਣ ਤੋਂ ਮਨਕਾਰੀ ਕਰ ਰਹੀ ਹੈ ਤੇ ਸਾਡਾ মিডিਆ ਦੇ ਲੋਕ ਹੈਗੇ মিডিਆ ਦਾ ਪਨਾਹ ਹੋ ਰਿਹਾ ਪਾਕੀ ਸਟਾਫ ਨਹੀਂ ਜਿਹੜਾ ਕੋਈ ਆ ਨਹੀਂ ਰਿਹਾ ਹੈ ਨਾ ਮੈਨੇਜਰ ਨਾ ਬੈਂਚਮੈਂਟ ਆ ਰਹੀ ਹੈ ਸਾਡਾ ਬੱਚਾ ਜਿਹੜਾ ਹੈ ਦੀ ਪੜ੍ਹਾਈ ਜਿਹੜੀ ਹੈ ਡੇਢ ਮਹੀਨਾ ਹੋ ਗਿਆ ਖਰਾਬ ਹੋ ਰਹੀ ਹੈ ਇਹ ਜਿਹੜਾ ਜ਼ਿੰਮੇਵਾਰ ਕੌਣ ਹੈ ਜਿਹੜਾ ਬੱਚੇ ਦਾ ਅਗਰ ਜੇ ਕਹਿੰਦੇ ਨੇ ਬੱਚੇ ਜਦੋਂ ਕੋ ਲੋ ਬੀਨਸ ਨਹੀਂ ਜਾਂਦੀ ਜਾਂ ਕੋ ਪੜਾਈ ਨਹੀਂ ਜਾਂਦੀ ਤੇ ਇਹ ਜਿਹੜਾ ਕਹਿੰਦੇ ਨੇ ਆਪਣਾ ਆ ਬੜੀ ਗਿੱਤ ਨੂੰ ਸਸਪੈਂਡ ਸਸਪੈਂਡ ਕੀਤਾ ਆ ਉਹ ਬਾਦ ਕੀਤਾ ਜਾਵੇ ਜਾਂ ਜਿਹੜੀ ਕਲਰਕ ਹੈ ਜਿਹੜੀ ਆ ਅਮਨਦੀਪ ਕੋ ਉਹਨੂੰ ਵੀ ਜਿਹੜਾ ਸਸਪੈਂਡ ਕੀਤਾ ਜਾਵੇ ਉਹਦੀ ਪ੍ਰੈਜ਼ੈਂਟ ਲੱਗੀ ਹੈ ਕਿ ਉਹਦਾ ਕਸੂਰ ਨਹੀਂ ਹੈਗਾ ਕੋਈ ਹੈ ਬਾਕੀ ਜਿਹੜਾ ਚੇਅਰਮੈਨ ਲਾਇਆ ਪਰਮਜੀਤ ਸਿੰਘ ਭਾਟਿਆ ਉਹ ਫੇਸ 2 ਤੋਂ ਲਾਇਆ ਗਿਆ ਹੈ ਉੱਥੇ ਮਾਸ਼ਾ ਤਾਰਾ ਸਿੰਘ ਨਗਰ ਤੋਂ ਤੇ ਉਹ ਉਹ ਜਿਹੜਾ ਆ ਆਪਣੇ ਫਰੀਦਨਗਰ ਸਕੂਲ ਦਾ ਕੋਈ ਬਦਲਾਅ ਲੱਭਿਆਗਾ ਉਹ ਇਹਨੂੰ ਜਿਹੜਾ ਆ ਫੰਡ ਕੀਤਾ ਜਾਵੇ ਨਵਾਂ ਮੈਂ ਜਿਹੜੀ ਕਮੇਟੀ ਆ ਭੰਗ ਦਿੱਤੀ ਜਾਵੇ ਤੇ ਇੱਥੇ ਜਿਹੜਾ ਕਮੇਟੀ ਜਈ ਨਵੀਂ ਬਣਾਈ ਜਾਵੇ ਦੇਖ ਸਕਦੇ ਆ ਅੱਜ ਦਾ ਸਭ ਕੀ ਆ ਬੱਚਾ ਬੱਚਾ ਸਾਡਾ ਕੋਈ ਨਹੀਂ ਸ਼ੁਰੂ ਤੋਂ ਜਿਹੜਾ ਸਾਡੇ ਪਰ ਇੱਥੇ ਪੜਦੇ ਨੇ ਬੱਚੇ ਇੱਥੇ ਪੜਦੇ ਇੱਥੇ ਗੋਨਾਂ ਤੋਂ ਮੋੜ ਸਕੂਲ ਮੇਰੇ ਬੇਟੇ ਵੀ ਪੜ ਕੇ ਗਏ ਨੇ ਮੇਰੇ ਪੋਤੇ ਪੁੱਤਰੀ ਵੀ ਇੱਥੇ ਹੀ ਪੜਦੇ ਨੇ ਸਾਰੇ ਤੇ ਮੜ ਜਿੱਕੇ ਤੇ ਮੋਬਾਈਲ ਦੀ ਗੱਲ ਹੋ ਗਈ ਕਿਤੇ ਉਹਨਾਂ ਨੇ ਬੱਚਿਆਂ ਨੇ ਮੋਬਾਈਲ ਚੱਕ ਕੇ ਮੈਨੇ ਬੱਚੇ ਨੂੰ ਦੇਤਾ ਛੁੱਟ ਅੱਧੀ ਛੁੱਟੀ ਵੇਲੇ ਕਹਿੰਦੇ ਮੈਂ ਘਰ ਆ ਕੇ ਲੈ ਜੂੰਗਾ ਤੁਹਾਡੇ ਕੋਲ ਇਹਨਾਂ ਸੱਬਰਪਾਲ ਜੀ ਭਾਜੀ ਨੇ ਪ੍ਰਤੀਆ ਕੱਟਣੀਆਂ ਸੀਗੀਆਂ ਇਹ ਉੱਥੇ ਜੇਬ 'ਚ ਪਾ ਕੇ ਲੱਗਾ ਉਹ ਜੇਬ 'ਚ ਡਿੱਗ ਗਿਆ ਉਹ ਟੁੱਟ ਗਿਆ ਜੇਬ 'ਚ ਉਹ ਕਹਿੰਦੇ ਸੀ ਸਬੂਤਾ ਸੋ ਫੋਨ ਲੈ ਲੈ ਫਿਰ ਇਸ ਕਹਿ ਵੀ ਚਲੋ ਕੋਈ ਨਹੀਂ ਆਖੀ ਚਲੋ ਤੇ ਬੱਚੇ ਤੋਂ ਕਰਤੀ ਹੋ ਹੀ ਗਈ ਬੇਸੇ ਤੁਹਾਨੂੰ ਪੈਸੇ ਦੇ ਦਿੰਦੇ ਆ ਅਸੀਂ 8000 ਰੁਪਏ ਮੇਰੀ ਮੇਰੀ ਦਰਾਨੀਆਂ ਉਹਨੇ ਨੇ ਪਾਇਆ 8000 ਲੈ ਪਾਇਆ 16000 ਰੁਪਏ ਅਸੀਂ ਪਾ ਕੇ ਉਹ ਉਹਨਾਂ ਦਾ ਦੇ ਦਿੱਤਾ ਜਿਹਨਾਂ ਦਾ ਫੋਨ ਸੀਗਾ ਪਰ ਇਹ ਕਹਿੰਦੇ ਬੱਚਿਆਂ ਨੇ ਚੋਰੀ ਕੀਤੀ ਇੱਥੇ ਤੁਹਾਨੂੰ ਸਕੂਲ ਚ ਨਹੀਂ ਬਿਠਾਉਣਾ ਜੇ ਆ ਬੋ ਆ ਨਸ਼ੇ ਕਰਦੇ ਨੇ ਹੋਰ ਹੋਰ ਹੀ ਬੱਚੇ ਉਹ ਸਾਡੇ ਨਿਦਾਮ ਲਾਈ ਜਾਂਦੇ ਨੇ ਬਿਨ ਮਤਬਕ ਬੱਚੇ ਦਾ ਹੁਣ ਕਿਤੇ ਸਕੂਲ ਨਹੀਂ ਆ ਨਹੀਂ ਘਰੇ ਨੇ 8 ਮਹੀਨੇ ਹੋ ਗਏ ਕੱਢਿਆ ਨੂੰ ਫਿਰ ਸਾ ਅਸੀਂ ਦੇ ਹੀ ਜਾਂਦੇ ਹਾਂ ਹੁਣ ਵੀ ਫਿਰ ਸਾ ਦੇ ਰਹੇ ਹਾਂ ਹਾਂਜੀ ਅੱਜ ਸਰ ਕੀ ਨਾ ਜੀ ਆਪਣਾ ਬਿਆਨਾ ਗੁਰਦੀਪ ਸਿੰਘ ਸੱਬਰਵਾਲ ਜੀ ਸੀਨੀਅਰ ਵਾਈਸ ਪ੍ਰਧਾਨ ਗੁਜਾਰਾ ਸਿੰਘ ਸਭਾ ਫਰੀਦਨਗਰ ਗੁਰਨਾਨਕ ਪਬਲਿਕ ਸਕੂਲ ਗੁਰਨਾਨਕ ਕੰਪਿਊਟਰ ਕਾਲਜ ਸਾਡੇ ਅੰਡਰ ਹੈ ਜੀ ਤੇ ਸਾਡੇ ਜਾਂ ਲੱਗਦੇ ਸਕੂਲ ਦੇ ਉੱਪਰ ਇਹਦੇ ਬਾਰੇ ਕੀ ਕਿਨਾਂ ਲੱਗ ਰਿਹਾ ਹੈ ਜੀ ਇਲਜ਼ਾਮ ਇਹ ਲੱਗਦਾ ਜੀ ਇਹ ਬਿਲਕੁਲ ਬੱਚਿਆਂ ਦੇ ਨਜ਼ਾਇਜ਼ ਹੋ ਰਹੀ ਆਂ ਦਾ ਨਸ਼ਾ ਵਿਕ ਰਿਆ ਆ ਤੇ 32 ਮੈਂਬਰ ਆ 32 ਮੈਂਬਰਾਂ ਨੂੰ ਇੱਕ ਦੋ ਬੰਦੇ ਜਿਹੜੇ ਆ ਰਹੇ ਆ ਬਾਕੀ ਕੋਈ ਕਮੇਟੀ ਨੂੰ ਫੋਨ ਨਹੀਂ ਹੋ ਰਿਹਾ ਹੈਗਾ ਬਿਲਕੁਲ ਤੱਕੇਸ਼ਾਈ ਹੋ ਰਹੀ ਆ ਬੱਚਿਆਂ ਨੂੰ ਸੁਸ਼ਭਾ ਨਸ਼ੇ ਅੰਦਰ ਚੱਲਣ ਦੇ ਸਸਪੈਂਡ ਕਰੀ ਜਾਂਦੇ ਆ ਹਾਂਜੀ ਆਜੀ ਬਾਕੀ ਮਾਪਦਾਂ ਨੇ ਕੋਈ ਗੱਲ ਨਹੀਂ ਕੀਤੀ ਮੈਂਬਰ ਫੋਨ ਨਹੀਂ ਚੱਕਦੇ ਪਏ ਜੀ ਜੇਕਰ ਹੋਇਆ ਹੈ ਉਹ ਕਦੇ ਜੀ ਜਾ ਕੇ ਬੱਚਾ ਸਸਪੈਂਡ ਕੀਤਾ ਆ ਜਾ ਕੇ ਉਹ ਆਪਣਾ ਉਹ ਜਵਾਬ ਦੇ ਦਿਓ ਪ੍ਰਿੰਸੀਪਲ ਨਾਲ ਕੋਈ ਗੱਲ ਹੋਈ ਵਾਸ਼ ਪ੍ਰਿੰਸੀਪਲਾਂ ਨਾਲ ਗੱਲ ਹੋਈ ਉਹ ਕਹਿੰਦੇ ਮੈਂ ਜੇ ਬਿਠਾਣਾ ਹੈਗਾ ਮੈਂ ਲਿਖ ਕੇ ਦਿਓ ਅਸੀਂ ਕਿਹਾ ਲਿਖ ਕੇ ਸਾਨੂੰ ਸਾਈਨ ਦੇ ਦਿਓ ਜਿਹਨੇ ਬਿਠਾਣਾ ਹੈਗਾ ਉਹ ਸਾਈਨ ਕਹਿੰਦੇ ਮੈਂ ਕਰਨੇ ਨਹੀਂ ਹੈਗੇ ਪੁਲਿਸ ਪ੍ਰਸ਼ਾਸਨ ਬੱਚੇ ਨੂੰ ਕਿਉਂ ਸਸਪੈਂਡ ਬੱਚਾ ਜੇ ਸ਼ਰਾਰਤ ਕਰਦਾ ਹੈ ਸਾਰੇ ਬੱਚੇ ਕਰਦੇ ਆ ਜਿਹੜਾ ਨਸ਼ਾ ਵੇਚਦਾ ਪਿਆ ਅੰਦਰ ਉਹ ਕਹਿੰਦਾ ਤੁਸੀਂ ਬਹਾਲ ਕੀਤਾ ਆ ਬਾਕੀ ਜਿਹੜੇ ਤੁਸੀਂ ਕਹਿੰਦੇ ਜਿਹੜਾ ਬੱਚੇ ਸ਼ਰਾਰਤੀ ਸਾਰੇ ਹੁੰਦੇ ਆ ਇਹ ਸੁਸਪੰਦ ਕੀਤਾ ਜੇ ਬੱਚੇ ਦੀ ਪੜ੍ਹਾਈ 1.5 ਮਹੀਨਾ ਹੋ ਗਿਆ ਖਰਾਬ ਹੋ ਰਹੀ ਹੈ ਕਿਉਂ ਹੋ ਰਹੀ ਹੈ پولیس ਆ ਗਈ ਆ ਉਸ ਨਾਲ ਗੱਲ ਵੀ ਤੁਹਾਡੀ ਕੀ ਕਰਨੀ ਪੁਲਿਸ ਆ ਗਈ ਆ ਪੁਲਿਸ ਵੀ ਕਾਰਵਾਈ ਨਹੀਂ ਕਰ ਰਹੀ ਕਹਿੰਦੇ ਜੀ ਗਾਂ ਗਾ ਪਾਈ ਜਾਂਦੀ ਹੈ ਮੈਂ ਕਿਹਾ ਬੱਚਾ ਬਿਠਾਓ ਬੱਚਾ ਨਹੀਂ ਬਿਠਾ ਸਕਦੇ ਜੀ ਅਸੀਂ ਨਹੀਂ ਬਿਠਾ ਸਕਦੇ ਮੈਂ ਕਹਿੰਦਾ ਤੁਸੀਂ ਕਮੇਟੀ ਸੱਦੋ ਕਮੇਟੀ ਜਿਹੜੀ ਆ ਕਹਿੰਦੇ ਉਹ ਚਾਤਰੀ ਕਾਏ ਕਿ ਪੰਜੇ ਕਾਏ ਮੈਂ ਕਹਿੰਦਾ ਇੱਕ ਬੰਦਾ ਜਿਹੜਾ ਛੁੱਟੀ ਦੇ ਦੋ ਜਣ ਬੰਦਾ ਰਿਹਾ ਹੱਸਦੇ ਬਾਕੀ 30 ਬੰਦੇ ਰਿਹਾ ਹੱਸੇ ਕੋਈ ਸੱਦੋ ਜਵਾਬ ਵੀ ਕੋਈ ਨਹੀਂ ਆਗਾ ਪ੍ਰਸ਼ਾਸਨ ਨੂੰ ਕੋਈ 1.5 ਮਹੀਨਾ ਹੋ ਗਿਆ ਪ੍ਰਸ਼ਾਸਨ ਨੂੰ ਕੋਈ ਨਹੀਂ ਗੱਲ ਕਰ ਰਹੀ ਹੈਗੀ ਹਾਂਜੀ ਅਰਵਿੰਦਰ ਕੋਰ ਮੇਰਾ ਨਾਮ ਹੈ ਡੈਡੀ ਜੀ 5 ਸਾਲ ਮੈਂ ਇਸ ਸਕੂਲ ਦੇ ਵਿੱਚ ਸੇਵਾ ਕੀਤੀ ਹੈ ਐਜ਼ ਏ ਟੀਚਰ ਮੈਂ ਰਹੀ ਹਾਂ ਇਸ ਸਕੂਲ ਵਿੱਚ ਪਿਛਲੇ 2-3 ਮਹੀਨਿਆਂ ਤੋਂ ਹੀ ਮੈਨੂੰ ਡਿਜ਼ਾਈਨ ਕੀਤਾ ਹੈ ਪਰਸਨਲ ਪ੍ਰੋਬਲਮ ਕਰਕੇ ਮੇਰਾ ਬੱਚਾ ਛੋਟਾ ਹੈ ਐ ਸਕੂਲ ਦੇ ਵਿੱਚ ਸ਼ਰੇ ਆਮ ਗਰਾਊਂਡ ਦੇ ਵਿੱਚ ਮੈਂ ਬੱਚਾ ਫੜਿਆ ਨਸ਼ਾ ਕਰਦਾ ਅਫੀਮ ਖਾਂਦਾ ਉਪਰੋਂ ਚਾਹ ਪੀਂਦੇ ਮੈਂ ਸ਼ਰੇ ਆਮ ਬੱਚੇ ਫੜੇ ਨੇ 10th ਕਲਾਸ ਦੇ ਬੱਚੇ ਸੀਗੇ ਠੀਕ ਹੈ ਉਸੇ ਟਾਈਮ ਮੈਂ ਵਾਈਸ ਪ੍ਰਿੰਸੀਪਲ ਮੈਮ ਕੋ ਪ੍ਰਿੰਸੀਪਲ ਮੈਮ ਕੋ ਲੈ ਕੇ ਗਈਆਂ ਵੀ ਮੈਡਮ ਆ ਦੇਖੋ ਸਾਡਾ ਧੰਗੁਰ ਨਾਨਕ ਦਾ ਸਕੂਲ ਹੈ ਠੀਕ ਹੈ ਸੰਸਥਾ ਦਾ ਸਕੂਲ ਹੈ ਐ ਸਕੂਲ ਦੇ ਵਿੱਚ ਕੀ ਕੀ ਹੋ ਰਿਹਾ ਹੈ ਇਹ ਦੇਖੋ ਠੀਕ ਹੈ ਜੀ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ ਸ਼ੀਂ ਸ਼ੂ ਸ਼ਾਂ ਸ਼ੂ ਕੀਤੀ ਗਈ ਉਸ ਬੱਚੇ ਨੂੰ ਫਿਰ ਸਕੂਲ ਦੇ ਵਿੱਚ ਐਂਟਰੀ ਦੇ ਦਿੱਤੀ ਗਈ ਨਸ਼ੇ ਵਾਲੇ ਬੱਚੇ ਨੂੰ ਐਂਟਰੀ ਦੇ ਦਿੱਤੀ ਗਈ ਸਾਡੇ ਬੱਚੇ ਨੇ ਕੀ ਕੀਤਾ ਹੈ ਸ਼ਰਾਰਤ ਦੱਸੋ ਸ਼ਰਾਰਤਾਂ ਕਰਕੇ ਸਾਡੇ ਬੱਚੇ ਨੂੰ ਡੇਢ ਮਹੀਨਾ ਹੋ ਗਿਆ ਇਹਨਾਂ ਨੇ ਸਕੂਲੋਂ ਕੱਢ ਦਿੱਤਾ ਗਿਆ ਉਹ ਡੇਢ ਮਹੀਨੇ ਦੀ ਪੜ੍ਹਾਈ ਕੌਣ ਕਰੇਗਾ ਜਿਹੜੀ ਡੇਢ ਮਹੀਨੇ ਦੀ ਪੜ੍ਹਾਈ ਖਰਾਬ ਹੋਈ ਹੈ ਉਹਦੀ ਪਰਵਾਹੀ ਕੌਣ ਕਰੇਗਾ ਐਜ਼ ਏ ਟੀਚਰ ਮੈਂ ਪੁੱਛ ਰਹੀਆਂ ਐਜ਼ ਏ ਪੇਰੈਂਟਸ ਪੁੱਛ ਰਹੀਆਂ ਕੌਣ ਕਰੇਗਾ ਪਰਪਾਈ ਜਿਹੜੀ ਟੀਚਰ ਕਸੂਰ ਵਾਲਾ ਉਹਨੂੰ ਅੰਦਰ ਬਿਠਾਇਆ ਕੁਰਸੀ ਤੇ ਕਿਆ ਕਲਰਕ ਹੈ ਟੀਚਰ ਵੀ ਨਹੀਂ ਹੈ ਕਲਰਕ ਹੈ ਉਹਨੂੰ ਅੰਦਰ ਬਿਠਾਇਆ ਕੁਰਸੀ ਤੇ ਉਹ ਬੱਚੇ ਨੂੰ ਪੜਾਉਂਦੀ ਹੈ ਉਹ ਇਨਚਾਰਜ ਹੈਂਦੀ ਉਹ ਕੌਣ ਹੈਂਦੀ ਬੋਲੋ ਅਮਨਦੀ ਪਰ ਨੂੰ ਪੜਾਉਂਦੀ ਹੈ ਇੰਡੀ ਕਲਾਸ ਇਨਚਾਰਜ ਹੈ ਸਕੀਨ ਆ ਜੀ ਹਾਂਜੀ ਹਰਿੰਦਰ ਸਿੰਘ ਜੀ ਹਾਂਜੀ ਤੁਸੀਂ ਕੀ ਮਾਮਲਾ ਕਰਾ ਹਾਂਜੀ ਇਹ ਸਕੂਲ ਦਾ ਮੋਲ ਮੋਲ ਬੜਾ ਖਰਾਬ ਹੋ ਚੁੱਕਾ ਜੀ 36 ਮੈਂਬਰ ਹੈ 36 ਮੈਂਬਰਾਂ ਦੇ ਵਿੱਚੋਂ ਕੱਲ ਵੀ ਅਸੀਂ 2 2.5 3 ਘੰਟੇ ਖੜ ਤੇ ਲਾਏ ਕੋਈ ਮੈਂਬਰ ਨਹੀਂ ਆਇਆ ਤੇ ਕੋਈ ਸੁਣਵਾਈ ਨਹੀਂ ਹੋਈ ਸਾਡੀ ਤੇ ਹੁਣ ਵੀ ਅਸੀਂ 11 ਵਜੇ ਦੇ ਆਏ ਆ ਕੋਈ ਸੁਣਵਾਈ ਨਹੀਂ ਹੋਈ ਪ੍ਰਿੰਸੀਪਲ ਨੂੰ ਅਸੀਂ ਐਪਲੀਕੇਸ਼ਨ ਲੈ ਕੇ ਲਏ ਆ ਭਈ ਇੱਥੇ ਜੇ ਤੁਸੀਂ ਬੱਚਾ ਨਹੀਂ ਰੱਖਣਾ ਤੇ ਤੁਹਾਨੂੰ ਹਸਾਇਨ ਕਰ ਦਿਓ ਹਸਾਇਨ ਕਰੋ ਤਾਂ ਇਨਕੁਆਰੀ ਕੀਤੀ ਹੈ ਜੀ ਉਹਨਾਂ ਨੇ ਕੀ ਕਰਨਾ ਹੈ ਬੱਚਾ ਨਹੀਂ ਰੱਖਣਾ ਇਹ ਉਹਨਾਂ ਨੂੰ ਪੁੱਛੋ ਪ੍ਰਿੰਸੀਪਲ ਨੂੰ ਜੀ ਬੱਚੇ ਨੇ ਦੇਖਿਆ ਤਾਂ ਉਹਨਾਂ ਕੱਢ ਦਿੱਤਾ ਜੀ ਉਹਨਾਂ ਨੇ ਇਹ ਡੇਢ ਮਹੀਨਾ ਹੋ ਗਿਆ ਬੱਚਾ ਨੂੰ ਕੱਢਿਆ ਨੂੰ ਬਾਅਦ ਨੂੰ ਪ੍ਰਿੰਸੀਪਲ ਨਹੀਂ ਵਾਈਸ ਪ੍ਰਿੰਸੀਪਲ ਵਾਈਸ ਪ੍ਰਿੰਸੀਪਲ ਗੁਰਮਿੰਦਰ ਕੌਰ ਹਾਂਜੀ ਕੀ ਮਾਮਲਾ ਸਰ ਜੀ ਡੇਢ ਮਹੀਨਾ ਹੋ ਗਿਆ ਬੱਚੇ ਸਾਡੇ ਨੂੰ ਸਸਪੈਂਡ ਕੀਤਾ ਹੋਇਆ ਸਕੂਲ ਚ ਕੀ ਕਰਨਾ ਹੈ ਕਾਰਨ ਕੁਝ ਵੀ ਨਹੀਂ ਹੈਗਾ ਉਹ ਕਹਿੰਦੇ ਸ਼ਰਾਰਤਾ ਕਰਦਾ ਬੱਚੇ ਤਾਂ ਹੋਰ ਵੀ ਸ਼ਰਾਰਤਾ ਕਰਦੇ ਆ ਇਹ ਇਹ ਸਿਰਫ ਬਾਕੀ ਵੀ ਹੋਰ ਬੱਚੇ ਹੈ ਸਕੂਲ ਵਿੱਚ ਜਿਹੜੇ ਇਧਰ ਤੇ ਸਾਰਾ ਸਕੂਲ ਖਾਲੀ ਹੋ ਜਾਏਗਾ ਇੱਕ ਬੱਚੇ ਨੂੰ ਤੁਸੀਂ ਕੱਢ ਕੇ ਉਹਨਾਂ ਦਾ ਕਹਿ ਰਹੇ ਹੋ ਵੀ ਇਹ ਸ਼ਰਾਰਤਾ ਕਰਦਾ ਹੈ ਕੈਰੀਅਰ ਖਰਾਬ ਹੋ ਰਿਹਾ ਉਹਦਾ ਹਾਂਜੀ ਸਿਰਫ ਸ਼ਰਾਰਤਾ ਤੇ ਨੂੰ ਸਸਪੈਂਡ ਕੀਤਾ ਗਿਆ ਜੀ ਨੋਟਸ ਆਇਆ ਵਗੈਰਾ ਨਹੀਂ ਨਹੀਂ ਜਸਵਿੰਦਰ ਕੌਰ ਪਾਟਿਆ ਪੇਰਾ ਨਾਮ 22 ਸਾਲ ਹੋ ਗਏ ਮੈਂ ਇੱਥੇ ਸੇਵਾ ਕਰ ਰਹੀ ਹਾਂ ਡੇਢ ਸਾਲ ਹੋ ਗਿਆ ਕਿ ਮੈਂ ਇੱਥੋਂ ਰਿਜ਼ਾਈਨ ਰਿਜ਼ਾਈਨ ਵੀ ਕੀਤਾ ਸਿਰਫ ਮੈਂ ਇਹਨਾਂ ਨੂੰ ਸੱਚ ਕਹਿ ਕੇ ਗਈ ਨਿਕਲ ਗਈ ਬਾਹਰ ਤੇ ਇਹਨਾਂ ਨੇ ਮੈਨੂੰ ਟਰਮੀਨੇਟ ਵੀ ਨਹੀਂ ਕੀਤਾ ਨਾਮਨ ਬੁਲਾਇਆ ਸਸਪੈਂਡ ਕੀਤਾ ਉਸ ਵੇਲੇ ਸ਼ੋਕੋਜ਼ ਨੋਟਿਸ ਵਿੱਚ ਸਸਪੈਂਡ ਕਰਤਾ ਨਾਮਨ ਉਸ ਦਿਨ ਤੋਂ ਬਾਅਦ ਇਸ ਸਕੂਲੀ ਹਾਂ ਜੀ ਸਰ ਕੀ ਨਾ ਜੀ ਆਪਣਾ ਸਰ ਇਹਨਾਂ ਨਾਲ ਮਸਲੀ ਜਿਹਾ ਹਾਂ ਤੇ ਮੈਨੂੰ ਇਹ ਕੰਪਲੀਟ ਮਿਲੀ ਅਸੀਂ ਸੁਭਦਿਆ ਅੱਜ ਆਏ ਹਾਂ ਇੱਥੇ ਦੇਖ ਲੈਣੇ ਦੋਨਾਂ ਦਾ ਜੋ ਵੀ ਫੈਸਲਾ ਬਣਦਾ ਇਹਦਾ ਨਿਬੜ ਜਾਊਗਾ ਠੀਕ ਹੈ ਜੀ ਜੋ ਬਣਦੀ ਕਾਰਵਾਈ ਅਮਰਤ ਕਾਫੀ ਇਲਜ਼ਾਮ ਲੱਗੇ ਸਕੂਲ ਦੇ ਉੱਪਰ ਵਿੱਚ 22% ਅਗੇ ਉਹ ਵੀ ਕਹਿੰਦੇ ਵੀ ਚਲੋ ਮੈਂ ਕਹਿ ਰਿਹਾ ਬੱਚੇ ਨੂੰ ਬਹਾਲ ਕੀਤਾ ਜਾਵੇ ਤਾਂ ਵੀ ਨਹੀਂ ਹੋ ਰਿਹਾ ਆਜੋ ਬੱਚੇ ਦਾ ਬਾਬਾ ਆ ਉਹ ਵੀ ਕਹਿੰਦਾ ਕਿ ਮੈਂ ਵੀ ਮੈਂਬਰ ਆ ਕਮੇਟੀ ਮੈਂਬਰ ਬੱਚੇ ਨੂੰ ਬਿਠਾ ਲਓ ਲੇਕਿਨ ਸਕੂਲ ਪ੍ਰਸ਼ਾਸਨ ਦਾ ਕਹਿਣਾ ਵੀ ਜੋ ਸਕੂਲ ਦਾ ਪ੍ਰੋਸੈਸ ਹੁੰਦਾ ਉਹਦੇ ਹਿਸਾਬ ਨਾਲ ਹੀ ਬੱਚੇ ਨੂੰ ਢਾ ਲਾਂਗੇ ਲੇਕਿਨ ਥੋੜੀ ਗੱਲਬਾਤ ਨੇੜੇ ਹੋ ਗਈ ਤਕਰੀਬਨ ਇਹਨਾਂ ਦਾ ਰਾਜ਼ ਨਾਮ ਹੋਈ ਜਾਏਗਾ ਕਿ ਅੱਜ ਨਿਬੜ ਜਾਊਗਾ ਠੀਕ ਹੈ ਨਹੀਂ ਤੇ ਦੁਬਾਰਾ ਚਾਰ ਤਿੰਨ ਨੂੰ ਟਾਈਮ ਰੱਖਾਂਗੇ ਇੱਥੇ ਹੋਰ ਵੀ ਤੇਰੇ ਸਾਇਆ ਜਿਹੜੇ ਕਹਿੰਦੇ ਕਿ ਅੱਖ ਮਹੀਨੇ ਤੋਂ ਸਾਡੇ ਬੱਚੇ ਸਸਪੈਂਡ ਨਹੀਂ ਉਹਨਾਂ ਕੋਲ ਸਾਨੂੰ ਕੋਈ ਕੰਪਲੇਨਟ ਨਹੀਂ ਥਾਣੇ ਮ ਤਾਨੂੰ ਇਹਨਾਂ ਵਰਗੇ ਮੈਡਮ ਕੈਮਰੇ ਤੇ ਕਿ ਨਹੀਂ ਆਈ ਬਾਈਟ ਜੈਨ ਨੂੰ ਕਹਿੰਦੇ 4 ਤਰੀਕ ਨੂੰ ਜੋ ਵੀ ਗੱਲ ਹੋਊਗੀ 4 ਤਰੀਕ ਨੂੰ ਕੀ ਹੈਗਾ ਸਰ 4 ਤਰੀਕ ਨੂੰ ਅਸੀਂ ਦੋਨੋਂ ਦਿਨਾਂ ਟਾਈਮ ਰੱਖਿਆ ਕਿਉਂਕਿ ਉਹਨਾਂ ਦੇ ਸਕੂਲ ਦੇ ਕਮੇਟੀ ਮੈਂਬਰ ਉਹ ਕਹਿੰਦੇ 4 ਤਰੀਕ ਨੂੰ ਅਸੀਂ ਆ ਸਕਦੇ ਹਾਂ ਅੱਜ ਇਹ ਕਿਤੇ ਮੈਰਿਟ ਤੇ ਆਊਟ ਆਫ ਸਟੇਸ਼ਨ ਆ ਅਸੀਂ ਚਾਰ ਵਾਰੀ ਰੱਖ ਚੁੱਕੇ ਆ ਠੀਕ ਹੈ ਹੋਰ ਚੀਜ਼ ਹੈ ਕਿ ਇਲਜ਼ਾਮ ਲੱਗੇ ਆ ਟੀਚਰਾਂ ਨੂੰ ਲਾਏ ਗਏ ਆ ਜਿਹੜੇ ਇੱਥੇ ਮੌਕੇ ਤੇ ਪਹਿਲੇ ਸੀਗੇ ਕਿ ਸਕੂਲ ਦੇ ਵਿੱਚ ਨਸ਼ਾ ਵੀ ਵਿਕਦਾ ਕਿਤੇ ਪਾਰੇ ਨਹੀਂ ਅਜੇ ਤੱਕ ਸਕੂਲ ਦੇ ਵਿੱਚੋਂ ਨਾ ਤੱਕ ਅਜੇ ਫੜਿਆ ਹੀ ਗਿਆ ਨਾ ਹੀ ਕੋਈ ਇਦਾਂ ਦਾ ਕੋਈ ਮਾਮਲਾ ਸਾਡੇ ਸਾਹਮਣੇ ਆਇਆ ਕਿ ਮੈਨੂੰ ਇੱਥੇ ਕਾਫੀ ਚਿਰ ਹੋ ਗਿਆ ਤੇ ਨਾ ਹੀ ਸਾਈਕਲ ਵੀ ਸਕੂਲ ਦੇ ਚਨੇਦਾਂ ਇੱਕ ਵਾਰੀ ਪੂਰਾ ਡਰੈਸ ਕਰਕੇ ਸਕੂਲ ਸਕੂਲ ਹੈਗਾ ਗੁਰੂ ਨਾਨਕ ਆਪਣੇ ਗੁਰੂ ਨਾਨਕ ਪਬਲਿਕ ਸਕੂਲ ਹੈ ਜੀ ਕਿਤੇ ਮਿਲਦਾ ਪਰੇਤਨਗਰ ਸੋਡਰ ਰੋਡ ਹਾਂਜੀ ਓਕੇ ਥੈਂਕ ਯੂ ਵੈਰੀ ਮਚਾ ਸ਼੍ਰੀਮਾਨ ਜੀ